ਨੌਜਵਾਨੀ ਨੂੰ ਮੈਸੇਜ ਇਹੋ ਹੀ ਹੈ ਜੀ, ਜੇ ਸਿੱਖਾਂ ਦੇ ਘਰ 'ਚ ਜਨਮ ਲਿਆ ਤੇ ਆਪਾਂ ਸਿੱਖੀ ਸਰੂਪ ਵਿੱਚ ਆਈਏ, ਅੰਮ੍ਰਿਤਧਾਰੀ ਹੋਈਏ, ਬਾਣੀ ਬਾਣੇ ਨਾਲ ਜੁੜੀਏ।
ਜੀ।
ਪਹਿਲਾਂ ਵੀ ਕਈ ਵਾਰ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ ਇਹ ਦਰਿਆ ਨਾ ਸੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ। ਦੇਗਾਂ ਤੇਗਾਂ ਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ gol dumale ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ gol dumale.
ਜੀ, ਤੁਸੀਂ ਟਾਰਗੇਟ ਕਰ ਰਹੇ ਹੋ, ਉਹ ਡਰ ਜਿਹਾ ਨਹੀਂ ਲੱਗਦਾ ਵੀ ਅਸੀਂ ਆਹ ਕੀ ਗਾ ਰਹੇ ਹਾਂਗੇ?
ਡਰ ਕਾਹਦਾ ਜੀ, ਸੱਚੀ ਗੱਲ ਕਹਿਣ ਦਾ ਕਾਹਦਾ ਡਰ।
ਜੀ ਨਹੀਂ, ਅੱਜ ਕੱਲ੍ਹ ਦਾ ਜਿਹੜਾ ਸਮਾਂ ਗਾ, ਲੋਕ ਕਹਿ ਤਾਂ ਦਿੰਦੇ ਨੇ, ਬਾਅਦ ਚ ਫਿਰ ਪਿੱਛੇ ਹਟ ਜਾਂਦੇ ਨੇ।
ਬਿਲਕੁਲ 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 ਆਉਂਦੇ ਸਾਨੂੰ ਵੀ ਥ੍ਰੈਟ ਆਉਂਦੀਆਂ ਰਹਿੰਦੀਆਂ, ਪਰ ਸਾਡਾ ਫਰਜ਼ ਹੈ ਜੇ ਅਸੀਂ ਗੁਰੂ ਘਰ ਸੰਗਤ ਸਾਨੂੰ ਮਾਇਆ ਦਿੰਦੀ ਹੈ ਜਾਂ ਸਾਰਾ ਕੁਝ ਉਹਨਾਂ ਵੱਲੋਂ, ਤੇ ਜੇ ਅਸੀਂ ਸੱਚ ਨਹੀਂ ਕਹਿ ਸਕਦੇ ਫਿਰ ਫਾਇਦਾ ਕੀ ਬੋਲਣ ਦਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਚੰਗੀਆਂ ਚੀਜ਼ਾਂ ਲੈ ਕੇ ਸਾਡੇ ਚੈਨਲ ਤੇ ਆਉਂਦੇ ਰਹਿੰਦੇ ਆ। ਅੱਜ ਤੁਹਾਡੀ ਮੁਲਾਕਾਤ ਉਸ ਇਨਸਾਨ ਨਾਲ ਕਰਾਵਾਂਗੇ ਜੋ ਆਪਣੀ ਸੁਰੀਲੀ ਆਵਾਜ਼ ਨਾਲ, ਜਿਨ੍ਹਾਂ ਦੇ ਗਾਣੇ ਸੰਗ ਕਹਿ ਲਓ, ਕਵਿਤਾਵਾਂ ਕਹਿ ਲਓ, ਢਾਡੀ ਜਥੇ ਮਨਜੀਤ ਸਿੰਘ ਸੋਹੀ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹਨਾਂ ਨੂੰ ਇਹ ਚਿਣਗ ਕਿੱਥੋਂ ਲੱਗੀ, ਸਾਰੀ ਵਾਰਤਾਲਾਪ ਉਹਨਾਂ ਨਾਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿੱਦਾਂ ਤੁਸੀਂ ਦਰਸ਼ਕਾਂ ਨੇ ਤੁਹਾਡੇ ਜਿਹੜਾ ਤੁਸੀਂ ਕਵਿਤਾ ਗਾਉਣੇ ਹੋ, ਢਾਡੀ ਜਥਾ ਉਹ ਕਰਦੇ ਹੋ, ਲੋਕਾਂ ਨੇ ਸੁਣੇ ਨੇ, ਤੁਹਾਨੂੰ ਚਿਣਗ ਕਿੱਥੋਂ ਲੱਗੀ?
ਹਾਂ।
ਬਾਕੀ ਬਹੁਤ ਸਾਰੇ ਮੈਂ ਇੰਟਰਵਿਊ ਸੁਣਿਆ ਨੇ, ਪਰ ਉਹ ਇਹਨਾਂ ਦੀ ਗੱਲ ਨਹੀਂ ਕਰ ਰਹੇ।
ਛੋਟੇ ਹੁੰਦੇ ਤੋਂ ਜੀ ਇਹ ਕੁਦਰਤੀ ਆ ਵੀ ਸੁਣਦਾ ਬੰਦਾ, ਛੋਟੇ ਹੁੰਦੇ ਸ਼ੌਂਕ ਪੈ ਗਿਆ, ਮੈਨੂੰ ਵੀ ਨਹੀਂ ਯਾਦ ਕਿੱਦਾਂ, ਛੋਟੇ ਜਿਹੇ ਹੁੰਦਿਆਂ ਤੋਂ ਬਸ।
ਜੀ ਜੀ ਜੀ।
ਹੂੰ।
ਤੇ ਆਪਣਾ ਪਿਛੋਕੜ ਕਿੱਥੋਂ ਦਾ ਜੀ, ਪਿੰਡ ਕਿਹੜਾ ਆਪਣਾ, ਪੂਰਾ ਨਾਮ ਕੀ ਆਪਣਾ?
ਮੇਰਾ ਮੇਰਾ ਪਿੰਡ ਅੰਮ੍ਰਿਤਸਰ ਜ਼ਿਲ੍ਹੇ 'ਚ ਹੈ ਜੀ, ਅਬਦਾਲ ਸੋਹੀ, ਨੇੜੇ ਕੱਥੂ ਨੰਗਲ, ਜਨਮ ਸਥਾਨ ਬਾਬਾ ਬੁੱਢਾ ਸਾਹਿਬ, ਔਰ ਮੇਰਾ ਨਾਮ ਮਨਜੀਤ ਸਿੰਘ ਸੋਹੀ।
ਜੀ ਜੀ ਜੀ।
ਹਾਂਜੀ
ਤੁਸੀਂ ਇਹ ਲਾਈਨ ਚ ਆਏ, ਤੁਹਾਡੇ ਗੁਰੂ ਕਿਹਨਾਂ ਨੂੰ ਮੰਨਿਆ ਤੁਸੀਂ?
ਜੀ, ਮੈਂ ਸ਼ੁਰੂਆਤ ਤਾਂ ਕੀਤੀ ਜੀ ਮੇਰੇ ਨਾਲ ਹੀ ਪਿੰਡ ਆ ਹਰਬੰਸ ਸਿੰਘ ਜੀ ਮੌਜੀ ਸਾਹਿਬ, ਬਹੁਤ ਵਧੀਆ ਲਿਖਾਰੀ ਕਵੀਸ਼ਰ ਨੇ, ਉਹਨਾਂ ਤੋਂ ਸ਼ੁਰੂਆਤ ਹੋਈ।
ਜੀ ਜੀ
ਫਿਰ ਮੈਂ ਦਲਬੀਰ ਸਿੰਘ ਜੀ ਗਿੱਲ ਮਹਿਮੇ ਚੱਕੀ ਆ, ਜਿਹੜੇ ਜੋਗਾ ਸਿੰਘ ਜੋਗੀ ਸਾਹਿਬ ਨਾਲ ਗਾਉਂਦੇ ਰਹੇ, ਆਮ ਕੈਸਟਾਂ ਦੇ ਵਿੱਚ, ਸਭ ਪੁਰਾਣੀਆਂ ਜਿੰਨੀਆਂ ਵੀ ਕੈਸਟਾਂ ਉਹਨਾਂ ਦੇ ਵਿੱਚ ਉਹ ਗਾਉਂਦੇ ਨੇ।
ਜੀ ਜੀ ਜੀ।
ਦਲਬੀਰ ਸਿੰਘ ਗਿੱਲ ਮਹਿਮੇ ਚੱਕਿਆ, ਉਹ ਉਸਤਾਦ ਨੇ ਮੇਰੇ,
ਜੀ। ਜਿਹੜੀ ਤੁਸੀਂ ਸੁਰੀਲੀ ਆਵਾਜ਼ ਨਾਲ ਗਾਉਂਦੇ ਹੋ, ਇਹ ਗੋਡ ਗਿਫਟਡ ਆ ਜਾਂ ਫਿਰ ਤੁਸੀਂ ਰਿਆਜ਼ ਕਰ ਕਰਕੇ ਰਿਆਜ਼ ਕਰ ਕਰਕੇ?
ਗੋਡ ਗਿਫਟਡ ਹੈ ਜੀ, ਗੋਡ ਗਿਫਟ।
ਜੀ।
ਹਾਂਜੀ।
ਅੱਜ ਦੀ ਡੇਟ 'ਚ ਤੁਹਾਡੇ ਜਿੱਦਾਂ ਅਸੀਂ ਸੁਣਦੇ ਆਂਗੇ ਵੀ ਬਹੁਤ ਨੌਜਵਾਨੀ ਨੂੰ ਜੋਸ਼ ਭਰਨ ਵਾਲੇ ਗਾਣੇ ਕਹਿ ਲਓ, ਜਿਵੇਂ ਡੀਜਿਆਂ ਤੇ ਵੱਜਦੇ ਨੇ, ਬਾਣੀ ਬਾਣਾ gol dumale, ਉਹਨਾਂ 'ਚ ਇੱਕ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦੇ ਦੋ ਲਫ਼ਜ਼ ਹੋ ਜਾਣ।
ਹੂੰ ਮੇਰੇ ਮੈਨੂੰ ਤਾਂ ਸਾਰੇ ਵਧੀਆ ਲੱਗਦੇ ਵੈਸੇ, ਚਲੋ gol dumale ਸੁਣਾ ਦਿੰਦੇ ਤੁਹਾਨੂੰ।
ਜੀ ਜੀ।
ਪਹਿਲਾਂ ਵੀ ਕਈ ਵਾਰ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ ਇਹ ਦਰਿਆ ਨਾ ਸੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ।
ਦੇਗਾਂ ਤੇਗਾਂ ਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ gol dumale ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ gol dumale.
ਜੀ ਜੀ। ਜਿੱਦਾਂ ਬਾਬਾ ਜੀ ਤੁਸੀਂ ਇਹ ਗਾਣੇ 'ਚ ਬਾਣੀ ਬਾਣਾ gol dumale ਦਾੜੇ ਰੜਕਣ ਵੈਰੀ ਨੂੰ ਇਹ ਗਾਇਆ, ਵੀ ਅੱਜ ਦੀ ਟਾਈਮ 'ਚ ਕੀ ਹੋ ਗਿਆ ਵੀ ਲੋਕ ਸੱਚ ਸੁਣਨਾ ਪਸੰਦ ਨਹੀਂ ਕਰਦੇ, ਵੀ ਇੱਕ ਤਰ੍ਹਾਂ ਤੁਸੀਂ ਟਾਰਗੇਟ ਕਰ ਰਹੇ ਹੋ, ਉਹ ਡਰ ਜਿਹਾ ਨਹੀਂ ਲੱਗਦਾ ਵੀ ਅਸੀਂ ਆਹ ਕੀ ਗਾ ਰਹੇ ਹਾਂਗੇ?
ਹੂੰ ਡਰ ਕਾਹਦਾ ਜੀ, ਸੱਚੀ ਗੱਲ ਕਹਿਣ ਦਾ ਕਾਹਦਾ ਡਰ।
ਜੀ ਨਹੀਂ, ਅੱਜ ਕੱਲ੍ਹ ਦਾ ਜਿਹੜਾ ਸਮਾਂ ਗਾ, ਲੋਕ ਕਹਿ ਤਾਂ ਦਿੰਦੇ ਨੇ, ਬਾਅਦ 'ਚ ਫਿਰ ਪਿੱਛੇ ਹਟ ਜਾਂਦੇ ਨੇ।
ਬਿਲਕੁਲ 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 ਆਉਂਦੇ ਸਾਨੂੰ ਵੀ ਥ੍ਰੈਟ ਆਉਂਦੀਆਂ ਰਹਿੰਦੀਆਂ, ਪਰ ਸਾਡਾ ਫਰਜ਼ ਹੈ ਜੇ ਅਸੀਂ ਗੁਰੂ ਘਰ ਸੰਗਤ ਸਾਨੂੰ ਮਾਇਆ ਦਿੰਦੀ ਹੈ ਜਾਂ ਸਾਰਾ ਕੁਝ ਉਹਨਾਂ ਵੱਲੋਂ, ਤੇ ਜੇ ਅਸੀਂ ਸੱਚ ਨਹੀਂ ਕਹਿ ਸਕਦੇ ਫਿਰ ਫਾਇਦਾ ਕੀ ਬੋਲਣ ਦਾ।
ਜੀ ਜੀ।
ਹਾਂਜੀ।
ਇੱਕ ਅੱਜ ਕੱਲ੍ਹ ਪੋਡਕਾਸਟਰ ਹੋ ਗਏ ਜਾਂ ਮੇਰੇ ਵਰਗੇ ਇੰਟਰਵਿਊ ਹੋ ਗਏ, ਉਹ ਅੱਜ ਕੱਲ੍ਹ ਤੁਹਾਨੂੰ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ, ਪਤਾ ਨਹੀਂ ਕਿੰਨਾਂ ਨੂੰ ਲੈ ਕੇ ਉਹ ਬਹਿ ਜਾਂਦੇ ਨੇ ਸਿਰਫ ਵਿਊ ਦੀ ਖਾਤਰ।
ਹੂੰ ਹੂੰ
ਜਿਹੜੀ ਚੰਗੀ ਚੀਜ਼ ਲੋਕਾਂ ਨੂੰ ਸੁਣਨ ਨੂੰ ਮਿਲੇ, ਉਹੋ ਜਿਹੀ ਚੀਜ਼ ਨੂੰ ਮੂਹਰੇ ਲੈ ਕੇ ਆਉਣਾ ਚਾਹੀਦਾ।
ਇਹ ਡਿਪੈਂਡ ਕਰਦਾ ਜੀ ਲੋਕਾਂ ਤੇ, ਲੋਕ ਸੁਣਨਾ ਚਾਹੁੰਦੇ ਨੇ, ਜਿੱਦਾਂ ਦਾ ਸੁਣਨਾ ਚਾਹੁੰਦੇ ਉੱਦਾਂ ਦਾ। ਹੁਣ ਤੁਸੀਂ ਮੇਰੇ ਗੀਤ ਹੀ ਲਾ ਲਓ, ਕਹਿੰਦੇ ਵੀ ਨਹੀਂ ਜੀ ਧਾਰਮਿਕ ਗੀਤ ਨਹੀਂ ਚੱਲਦੇ, ਪਰ ਚੱਲ ਗਏ ਆ, ਸੁਣੇ ਆ, ਤੁਸੀਂ ਸੁਣੇ ਆ ਤੇ ਤਾਂ ਹੀ ਚੱਲੇ ਆ।
ਜੀ। ਹੂੰ ਹੂੰ ਜੀ
ਉਹ ਹੁਣ ਆਪ ਡਿਪੈਂਡ ਕਰਦਾ ਆਡੀਅੰਸ ਤੇ ਵੀ ਉਹ ਕੀ ਕਿੱਦਾਂ ਦਾ ਪਸੰਦ ਕਰਦੀ ਆ। ਉਹ ਰਿਜੈਕਟ ਕਰ ਦੇਣ ਤੇ ਆਪਣੇ ਆਪ ਹੀ ਉਹ ਨਾ ਕਰਨ, ਲੋਕੀ ਉਹ ਚੀਜ਼ਾਂ ਵੇਖ ਕੇ ਖੁਸ਼ ਹੁੰਦੇ ਸਗੋਂ।
ਜੀ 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 ਜੀ
ਅੱਜ ਕੱਲ੍ਹ ਉਹ ਰੀਲਾਂ ਤੇ ਕੀ ਕੁਛ ਹੋਈ ਜਾਂਦਾ, ਉਹ ਆਪਾਂ ਹੀ ਵੇਖਦੇ ਆ ਤਾਂ ਹੀ ਆ, ਜੇ ਅਸੀਂ ਅਸੀਂ ਵੇਖਦੇ ਤਾਂ ਹੀ ਉਹਨਾਂ ਦੇ ਵਿਊ ਵੱਧਦੇ, ਤੇ ਇਹ ਕੰਮ 'ਚ ਉਹਨਾਂ ਦਾ ਉਹਨਾਂ ਦਾ ਉਸੇ ਕੰਮ ਤੋਂ ਰੋਜੀ ਰੋਟੀ ਚੱਲੀ ਜਾਂਦੀ।
ਜੀ ਜੀ
ਹਾਂਜੀ ਹਾਂਜੀ।
ਜੀ ਜੀ ਜੀ। ਹੁਣ ਕਿੱਦਾਂ ਤੁਸੀਂ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨੀ ਨੂੰ ਮੈਸੇਜ ਇਹੋ ਹੀ ਹੈ ਜੀ, ਜੇ ਸਿੱਖਾਂ ਦੇ ਘਰ 'ਚ ਜਨਮ ਲਿਆ ਤੇ ਆਪਾਂ ਸਿੱਖੀ ਸਰੂਪ ਵਿੱਚ ਆਈਏ, ਅੰਮ੍ਰਿਤਧਾਰੀ ਹੋਈਏ, ਬਾਣੀ ਬਾਣੇ ਨਾਲ ਜੁੜੀਏ ਜੀ।
ਜੀ
ਹਾਂਜੀ
ਜੀ ਜੀ ਜੀ। ਹੋਰ ਜਿੱਦਾਂ ਤੁਹਾਡੇ ਗਾਣੇ ਜਵਾਨੀ 'ਚ ਜੋਸ਼ ਭਰਦੇ ਨੇ, ਇੱਕ ਤੁਹਾਡਾ ਗਾਣਾ ਆਇਆ ਸੀ ਆਪਣਾ teer wala baba ਜੀ, ਉਹ ਲੋਕਾਂ ਨੂੰ ਐਦਾਂ ਵੀ ਉਹ ਅੰਮ੍ਰਿਤਪਾਲ ਤੇ ਬਾਬਾ ਜੀ ਨੇ ਗਾਇਆ ਸੀ ਗਾਣਾ, ਉਹ ਥੋੜੀ ਕਨਫਿਊਜ਼ਨ ਆ।
ਹਾਂਜੀ ਹਾਂਜੀ। ਨਹੀਂ, ਐਕਚੁਅਲੀ ਗਾਇਆ ਤੇ ਹੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ, ਉਹ ਸਾਰੀ ਗੱਲ ਵੀ ਉਹਦੇ ਵਿੱਚ ਉਹੀ ਹੋ ਰਹੀ ਹੈ ਵੀ ਚਿੱਠੀ ਲਿਖੀ ਹੈ ਗਦਾਰਾਂ ਦਿੱਲੀ ਵੱਲ ਨੂੰ, ਇੰਦਰਾ ਗਾਂਧੀ ਨੂੰ ਚਿੱਠੀ ਲਿਖੀ ਸਾਡੇ ਜਿਹੜੇ ਗਦਾਰ ਲੀਡਰ ਸੀ ਉਹਨਾਂ ਨੇ, ਤੇ ਉਹ ਗਾਇਆ ਤੇ ਉਹਨਾਂ ਤੇ ਕੋਈ ਜਿੱਦਾਂ ਲਾ ਲਓ ਵੀ ਉਹ ਸਬੱਬ ਬਣ ਗਿਆ।
ਜੀ। ਹੂੰ ਜੀ ਜੀ।
ਉਹਨਾਂ ਦਿਨਾਂ 'ਚ ਅੰਮ੍ਰਿਤਪਾਲ ਸਿੰਘ ਜੀ ਆ ਗਏ ਤੇ ਉਹ ਉਹ ਲੱਗ ਗਿਆ ਉਹਨਾਂ ਤੇ।
ਅੰਮ੍ਰਿਤਪਾਲ ਦੀ ਚੜ੍ਹਾਈ ਹੋਈ।
ਜਿੱਦਾਂ ਆਪਣੇ ਤੇ ਡਿਪੈਂਡ ਕਰਦਾ ਵੀ ਅਸੀਂ ਕਿੱਦਾਂ ਦਾ ਆਪਣੇ ਮਨ ਦੇ ਉਹਨਾਂ ਲੋਕ, ਕਈਆਂ ਲੋਕਾਂ ਨੇ ਉੱਧਰ ਜੋੜ ਲਿਆ, ਉਹ ਤਾਂ ਕਰਕੇ ਇਦਾਂ ਹੋ ਗਿਆ।
ਜੀ ਜੀ ਜੀ
ਵੈਸੇ ਗਾਇਆ ਤੇ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਆ, ਗੱਲ ਸਾਰੀ ਉਹਨਾਂ ਦੇ ਤੇ ਹੀ ਘੁੰਮਦੀ ਆ ਉਹ ਸਾਰੀ।
ਜੀ ਜੀ। ਬਾਬਾ ਜੀ, ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਜਿੱਦਾਂ ਹੁਣ ਆਪਣਾ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜਾਂ ਕੋਈ ਵੀ ਇਹੋ ਜਿਹੀ ਉਹ, ਤੁਸੀਂ ਪਹੁੰਚਦੇ ਉੱਥੇ?
ਹੂੰ ਹਾਂਜੀ ਹਾਂਜੀ ਬਿਲਕੁਲ, ਸਾਡਾ ਫਰਜ਼ ਹੈ ਜੀ।
ਜੀ।
ਹਾਂਜੀ, ਫਰਜ਼ ਬਣਦਾ।
ਵੀ ਵਿੱਚ ਜਿਹੜੇ ਢਾਡੀ ਜਥੇ ਨੇ ਜਾਂ ਕੋਈ ਵੀ ਕਹਿ ਲਓ, ਆਪਾਂ ਕਿਸੇ ਤੇ ਗੱਲ ਨਹੀਂ ਲਾ ਕੇ ਕਹਦੇ ਵੀ ਉਹ ਸਿਰਫ ਉਹਨਾਂ ਨੇ ਇੱਕ ਇਹ ਆਪਣਾ ਸਿੱਖੀ ਚਿਹਰੇ ਪਾ ਕੇ, ਬਾਣੇ ਪਾ ਕੇ ਧੰਦਾ ਬਣਾਇਆ ਹੋਇਆ ਕਿ ਕਈ ਸੋਸ਼ਲ ਮੀਡੀਆ ਤੇ ਕਹੀ ਜਾਂਦੇ ਨੇ ਅਸੀਂ ਮੱਛੀ ਨੂੰ ਝਟਕਾ ਦਿੰਨੇ ਆ, ਬੱਕਰੇ ਨੂੰ ਝਟਕਾ ਦਿੰਨੇ ਆ, ਉਹ ਕਿੱਥੋਂ ਤੱਕ ਸਹੀ ਲੱਗਦਾ ਤੁਹਾਨੂੰ?
ਹੂੰ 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 ਆਪਾਂ ਕੀ ਕਹਿ ਸਕਦੇ ਹੋ, ਉਹ ਉਹਨਾਂ ਦੀ ਸੋਚ ਆ ਹੁਣ ਮੰਨ ਲਓ ਹਨਾ।
ਜੀ
ਮੇਰਾ ਮੈਂ ਆਪਣੇ ਬਾਰੇ ਗੱਲ ਕਰਦਾ, ਮੇਰਾ ਫਰਜ਼ ਬਣਦਾ ਸੀ ਉੱਥੇ ਜਾਣਾ, ਮੈਂ ਗਿਆ ਆ।
ਜੀ ਜੀ
ਮੈਨੂੰ ਜਦੋਂ ਵੀ ਸਮਾਂ ਮਿਲਦਾ ਮੈਂ ਜਾਂਦਾ, ਚਲੋ ਜਿੱਥੇ ਵੀ ਕਿਤੇ, ਤੁਹਾਨੂੰ ਪਤਾ ਹੀ, ਤੁਸੀਂ ਵੇਖਦੇ ਹੀ ਹੋ ਸੋਸ਼ਲ ਮੀਡੀਆ ਰਾਹੀਂ।
ਜੀ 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 ਉੱਦਾਂ ਤੁਸੀਂ ਵੀ ਖੇਤੀ ਨਾਲ ਜੁੜੇ ਹੋਏ ਹੋ?
ਹਾਂਜੀ, ਬਿਲਕੁਲ ਖੇਤੀਬਾੜੀ ਨਾਲ ਜੁੜੇ।
ਜੀ, ਖੇਤੀਬਾੜੀ ਕਰਦੇ ਹੋ, ਵੀ ਇਦਾਂ ਨਹੀਂ ਹੈਗਾ ਵੀ ਆਪਾਂ ਇੱਧਰਲੇ ਪਾਸੇ ਆ ਇਕੱਲੇ ਵੀ ਵੀ ਖੇਤੀਬਾੜੀ ਇੱਧਰ ਤੁਹਾਡਾ ਸ਼ੌਂਕ ਹੀ ਸੀ ਇਹ ਇੱਧਰਲੇ ਪਾਸੇ?
ਹਾਂਜੀ ਹਾਂਜੀ ਹਾਂਜੀ, ਖੇਤੀਬਾੜੀ। ਨਹੀਂ ਨਹੀਂ, ਖੇਤੀਬਾੜੀ ਨਾਲ ਜੀ ਮੈਂ। ਹਾਂਜੀ, ਇਹ ਸ਼ੌਂਕ, ਹਾਂਜੀ ਬਿਲਕੁਲ ਸ਼ੌਂਕ, ਤੁਹਾਨੂੰ ਦੱਸਿਆ ਛੋਟੇ ਹੁੰਦਿਆਂ ਤੋਂ ਹੀ ਇਦਾਂ ਹੀ ਚੱਲਦਿਆਂ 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 ਚੱਲੀ।
ਜੀ ਜੀ, ਸ਼ੌਂਕ ਨਾਲ ਹੁਣ ਕਿੱਤਾ ਬਣ ਗਿਆ ਆਪਣਾ।
ਹਾਂਜੀ, ਕਿੱਤਾ ਬਣ ਗਿਆ। ਹਾਂਜੀ ਹਾਂਜੀ,
ਜੀ ਜੀ, ਧੰਨਵਾਦ ਬਾਬਾ ਜੀ ਆਪਣਾ ਕੀਮਤੀ ਸਮਾਂ ਦੇਣ ਲਈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।